ਪੰਜਾਬ ਦੇ ਵਿੱਚ ਇੱਕ ਐਸਾ ਚਮਤਕਾਰੀ ਮੰਦਿਰ ਜਿੱਥੇ ਕੋਈ ਵੀ ਨਹੀਂ ਕੱਟ ਸਕਦਾ ਰਾਤ, ਪੁਜਾਰੀ ਨੂੰ ਵੀ ਛੱਡਣਾ ਪੈਂਦਾ ਹੈ ਰਾਤ ਨੂੰ ਮੰਦਿਰ। ਇਸ ਚਮਤਕਾਰੀ ਮੰਦਿਰ ਦੇ ਵਿੱਚ ਸੁੱਖੀ ਹੋਈ ਹਰ ਸੁੱਖ ਹੁੰਦੀ ਹੈ ਪੂਰੀ, ਚਾਹੇ ਕੋਈ ਕੋਰਟ ਕੇਸ ਹੋਵੇ ਜਾਂ ਫਿਰ ਕਿਸੇ ਨੇ ਬਾਹਰ ਜਾਣਾ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਸੁੱਖ ਹੋਵੇ, ਇੱਥੇ ਹਰ ਇੱਕ ਸੁੱਖ ਪੂਰੀ ਹੁੰਦੀ ਹੈ। ਕੀ ਇਤਿਹਾਸ ਹੈ ਇਸ ਚਮਤਕਾਰੀ ਮੰਦਿਰ ਦਾ, ਦੱਸਦੇ ਹਾਂ ਤੁਹਾਨੂੰ ਇਸ ਵੀਡੀਓ ਵਿੱਚ। ਲਓ ਵੀ ਦੋਸਤੋ, ਆਪਾਂ ਖੜੇ ਹਾਂ ਇੱਕ ਐਸੇ ਮੰਦਿਰ 'ਚ ਜਿਹੜੇ ਮੰਦਿਰ ਨੂੰ ਚਮਤਕਾਰੀ ਮੰਦਿਰ ਵੀ ਕਿਹਾ ਜਾਂਦਾ। ਲੋਕ ਇੱਥੇ ਹਜ਼ਾਰਾਂ ਕਿਲੋਮੀਟਰ ਤੋਂ ਆਉਂਦੇ ਨੇ। ਪਿੱਛੇ ਦੇਖ ਰਹੇ ਹੋ ਬਾਬੇ ਭੈਰੋਂ ਦਾ ਮੰਦਿਰ। ਕਿਸੇ ਦੀ ਵੀ ਕਹਿੰਦੇ ਕੋਈ ਕੋਰਟ ਕਚਹਿਰੀ ਦਾ ਕੇਸ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਸੁੱਖ ਹੋਵੇ, ਹਰ ਸੁੱਖ ਪੂਰੀ ਹੁੰਦੀ ਹੈ। ਕਹਿੰਦੇ ਘਰੇ ਬੈਠ ਕੇ ਸੁੱਖ ਸੁੱਖ ਲਓ, ਜਦੋਂ ਸੁੱਖ ਪੂਰੀ ਹੋ ਗਈ ਇੱਥੇ ਆ ਕੇ ਸੁੱਖ ਦੇ ਜੋ। ਕਿਵੇਂ ਸੁੱਖ ਸੁੱਖਣੀ ਹੈ, ਪ੍ਰਸ਼ਾਦ ਕੀ ਚੜ੍ਹਦਾ, ਮੰਦਿਰ ਦਾ ਕੀ ਇਤਿਹਾਸ ਆ, ਸਾਰਾ ਮੈਂ ਅੰਦਰ ਜਾ ਕੇ ਦਿਖਾਉਣਾ ਤੁਹਾਨੂੰ, ਮੰਦਿਰ ਵੀ ਦਿਖਾਉਣਾ। ਤਾਂ ਅੰਦਰ ਚੱਲਦੇ ਆਂ ਆਪਾਂ, ਅੰਦਰ ਜਾ ਕੇ ਗੱਲਬਾਤ ਕਰਦੇ ਆਂ ਇੱਥੇ ਜਿਹੜੇ ਪੁਜਾਰੀ ਨੇ ਉਹਨਾਂ ਨਾਲ ਵੀ। ਤੇ ਇੱਕ ਚੀਜ਼ ਉੱਥੇ ਹੋਰ ਖਾਸ ਦੱਸਦਾ ਮੈਂ, ਰਾਤ ਨੂੰ ਅੱਠ ਵਜੇ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਕੋਈ ਨਹੀਂ ਰਹਿ ਸਕਦਾ, ਇੱਥੋਂ ਸਭ ਨੂੰ ਕਹਿੰਦੇ ਜਾਣਾ ਹੀ ਪੈਂਦਾ। ਸਵੇਰੇ ਆਉਂਦੇ ਨੇ, ਰਾਤ ਨੂੰ ਇੱਥੇ ਕੋਈ ਨਹੀਂ ਰਹਿ ਸਕਦਾ। ਆਪਾਂ ਖੜੇ ਆਂ ਬਾਬੇ ਭੈਰੋਂ ਦੇ ਮੰਦਿਰ 'ਚ। ਇਹ ਹੈਗਾ ਪਹਾੜਾਂ ਦੇ ਵਿੱਚੋਂ ਵਿੱਚ ਇੱਕ ਮੰਦਿਰ ਹੈ, ਸ਼ਿਸ਼ਵਾ ਲੇਕ ਕਹਿੰਦੇ ਨੇ ਜਿਹਨੂੰ, ਚੰਡੀਗੜ੍ਹ ਦੇ ਲਵੇ ਜਿੱਥੇ ਬਾਦਲਾਂ ਦਾ ਹੋਟਲ ਆ ਉਹਦੇ ਆਸ-ਪਾਸ ਜੇ ਆ, ਪਹਾੜਾਂ ਦੇ ਵਿੱਚ ਮੰਦਿਰ ਆ ਭੈਰੋਨਾਥ ਦੇ। ਕਹਿੰਦੇ ਵੀ ਬਟੁਕ ਭੈਰੋਨਾਥ ਦਾ ਮੰਦਿਰ ਆ, ਦੋ ਹੀ ਮੰਦਿਰ ਨੇ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ, ਹੈ ਨਾ। ਤੇ ਇਤਿਹਾਸ ਆ, ਇਤਿਹਾਸ ਵੀ ਦੱਸਦਾ ਮੈਂ। ਪਹਿਲਾਂ ਮੈਂ ਤੁਹਾਨੂੰ ਦਿਖਾ ਦੇਣਾ ਕਿ ਕਿੰਨਾ ਸ਼ਾਨਦਾਰ ਤਰੀਕੇ ਨਾਲ ਇਹ ਮੰਦਿਰ ਹੈ ਜਿਹੜਾ ਉਰੇ ਬਣਾਇਆ ਹੋਇਆ। ਤੇ ਕੈਮਰਾਮੈਨ ਸਾਹਿਬ ਇੱਧਰ ਦਿਖਾਇਓ, ਬਾਬੇ ਭੈਰੋਂ ਦੀ ਦੇਖੋ ਤੁਸੀਂ ਕਿੱਡੀ ਵੱਡੀ ਮੂਰਤ ਬਣਾਈ ਹੋਈ ਹੈ ਨਾ। ਤੇ ਜਿਵੇਂ ਦਰਵੇਸ਼ ਦੀ ਸਵਾਰੀ ਆ ਬਾਬੇ ਭੈਰੋਂ ਦੀ। ਕਹਿੰਦੇ ਸੁੱਖਾਂ ਪੂਰੀਆਂ ਹੁੰਦੀਆਂ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸੁੱਖ ਆ ਉਰੇ ਆ ਕੇ ਸੁੱਖ ਲਓ, ਪੂਰੀ ਹੋਊਗੀ ਇਹ ਹੋਊਗੀ, ਹੈ ਨਾ। ਚਮਤਕਾਰੀ ਮੰਦਿਰ ਹੈ। ਤੇ ਅੱਗੇ ਜਾ ਕੇ ਮੈਂ ਤੁਹਾਨੂੰ ਦਰਸ਼ਨ ਕਰਵਾਉਣਾ, ਪੁੱਛਣ ਦੀ ਕੋਸ਼ਿਸ਼ ਕਰਦਾ ਇਤਿਹਾਸ ਦੀ ਕਿ ਆਖਰ ਇਤਿਹਾਸ ਕੀ ਹੈ। ਕੈਮਰਾਮੈਨ ਥੋੜ੍ਹਾ ਜਿਹਾ ਨਾ ਬਾਬੇ ਭੈਰੋਂ ਹੋਰਾਂ ਦਾ ਸਮਾਰ ਕੇ ਦਿਖਾ, ਇੱਧਰ ਦੇਖ। ਤੇ ਆਹ ਦੇਖੋ ਤੁਸੀਂ, ਇਹ ਬਾਬੇ ਬਟੁਕ ਭੈਰੋ ਨਾਥ ਦੀ ਹੈਗੀ ਆ ਉਰੇ ਮੂਰਤ ਬਣੀ ਹੋਈ, ਪਹਾੜਾਂ ਦੇ ਵਿੱਚੋਂ ਵਿੱਚ ਮੰਦਿਰ ਆ। ਕਦੇ ਇੱਧਰ ਆਉਂਗੇ ਤਾਂ ਜ਼ਰੂਰ ਆਇਓ। ਕਹਿੰਦੇ ਉਰੇ ਪਿੱਛੇ ਜੇ ਨਾ ਆਪਣਾ ਕਿਹੜਾ ਐਕਟਰ ਹੈ ਗੋਵਿੰਦਾ, ਉਹਦੇ ਘਰ ਵਾਲੀ ਵੀ ਉਰੇ ਆ ਕੇ ਗਈ ਆ, ਬੰਬੇ ਤੋਂ ਸਪੈਸ਼ਲ ਆਈ ਸੀ ਉਹ। ਵੱਡੇ ਵੱਡੇ ਫਿਲਮ ਸਟਾਰ ਵੀ ਉਰੇ ਆਉਂਦੇ ਨੇ, ਬੰਬੇ ਤੋਂ ਸਪੈਸ਼ਲ ਆਈ ਗੋਬਿੰਦੇ ਦੇ ਘਰ ਵਾਲੀ, ਇੱਥੇ ਮੱਥਾ ਟੇਕ ਕੇ ਗਈ ਆ, ਹੈ ਨਾ। ਉਹ ਕਹਿੰਦੀ ਵੀ ਮੈਂ ਕਦੋਂ ਮੈਨੂੰ ਟਾਈਮ ਮਿਲਦਾ ਮੈਂ ਉਰੇ ਆਉਂਦੀ ਰਹਿੰਦੀ ਹਾਂ। ਜੇ ਕੋਈ ਬੰਬੇ ਤੋਂ ਉਰੇ ਮੱਥਾ ਟੇਕਣ ਆ ਰਿਹਾ ਤਾਂ ਕੋਈ ਨਾ ਕੋਈ ਗੱਲਬਾਤ ਹੈਗੀ ਆ, ਚਮਤਕਾਰੀ ਮੰਦਿਰ ਆ। ਤੇ ਇੱਧਰ ਦਿਖਾਣਾ, ਦਿਖਾ, ਆਹ ਦੇਖੋ ਬਿਲਕੁਲ ਪਹਾੜਾਂ ਦੇ ਵਿੱਚ ਵਿੱਚ ਆ। ਕਰੀ ਕੈਮਰਾਮੈਨ ਇੱਧਰ। ਤੇ ਇੱਧਰਲੇ ਪਾਸੇ ਹੋ ਗਿਆ। ਤੇ ਕਿਸੇ ਨੂੰ ਪੁੱਛਦਾ ਮੈਂ, ਇਤਿਹਾਸ ਪੁੱਛਦਾ ਕਿਸੇ ਨੂੰ। ਕਿੱਥੇ ਆ ਬਾਬਾ? ਕਿੱਥੇ?
ਅੱਛਾ, ਕਿੱਥੇ ਤੁਸੀਂ ਬੈਠੇ ਤੇ? ਅੱਛਾ, ਬਾਬਾ ਭੈਰੋਨਾਥ, ਬਟੁਕ ਭੈਰੋਨਾਥ ਹੈ ਨਾ। ਤੇ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਦਾ ਮੈਂ। ਤੇ ਜੈ ਹੋ ਬਾਬਾ ਜੀ।
ਹਾਂਜੀ।
ਇਹਦਾ ਉਰੇ ਦਾ ਇਤਿਹਾਸ ਦੱਸ ਸਕਦੇ ਹੋ ਬਾਬਾ ਜੀ?
ਨਹੀਂ, ਇਹਦਾ ਪ੍ਰਗਟ ਹੋਈ ਸੀ ਲਾਲ ਭੈਰੋਂ।
ਲਾਲ ਭੈਰੋਂ।
ਹਾਂ, ਇੱਕ ਇੱਕ ਮੰਦਿਰ ਹੈ ਇੱਥੇ, ਇੱਕ ਬਨਾਰਸ ਕਾਸ਼ੀ ਚ।
ਬਨਾਰਸ ਦੇ ਕਾਸ਼ੀ 'ਚ ਇੱਕ ਮੰਦਿਰ, ਇੱਕ ਉਰੇ, ਦੋ ਹੀ ਮੰਦਿਰ ਨੇ ਇਹ?
ਦੋ ਮੰਦਿਰ ਇੰਡੀਆ 'ਚ ਲਾਲ ਭੈਰੋਂ ਦੇ।
ਲਾਲ ਭੈਰੋਂ ਦੇ। ਲਾਲ ਭੈਰੋਂ ਦਾ ਕਿਹੜੀ ਉਹ ਸਾਹਮਣੇ ਬਣੀ ਹੋਈ ਆ ਮੂਰਤ?
ਇੱਧਰ ਭੈਰੋਂ ਜੀ ਹੈ ਜੀ।
ਹਾਂਜੀ, ਇਧਰ ਨੂੰ ਆਈ ਮਾੜਾ ਦਿਖਾਈ ਯਾਰ ਮਾੜਾ ਜਿਹਾ। ਤੇ ਇ- ਇੱਧਰਲੇ ਪਾਸੇ ਵਾਲੇ ਬਾਬੇ ਭੈਰੋਂ ਨੇ, ਇੱਧਰਲੇ ਪਾਸੇ ਵਾਲੇ ਕੌਣ ਨੇ ਜੀ?
ਦੁਰਗਾ ਮਾਤਾ।
ਦੁਰਗਾ ਮਾਤਾ ਤੇ ਬਾਬਾ ਭੈਰੋਂ ਹੈ ਨਾ ਜੀ।
ਅੰਦਰ ਆ ਜਾਓ ਤਾਂ ਕੀ ਆ।
ਅੰਦਰ ਆ ਜਾਣਾ। ਇਹ ਜੈ ਹੋ ਬਾਬਾ ਭੈਰੋਨਾਥ। ਇਹ ਇਹ ਮਾਤਾ ਅ, ਇਹ ਬਾਬਾ ਭੈਰੋ ਜੀ ਨੇ ਤੇ ਇਹ ਦੁਰਗਾ ਮਾਤਾ ਜੀ ਨੇ।
ਹਾਂ, ਇਹ ਲਾਲ ਭੈਰੋਂ ਜੀ।
ਹਾਂਜੀ।
ਇਹ ਦੁਰਗਾ ਮਾਤਾ ਜੀ।
ਅੱਛਾ, ਥੋੜਾ ਪੰਜ ਨੰਬਰ ਤੇ ਰੱਖਿਓ, ਸਾਰਾ ਆਈ ਜਾਵੇ। ਇਹ ਉਰੇ ਅ, ਅ, ਸੁੱਖਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ ਕਹਿੰਦੇ?
ਪੂਰੀਆਂ ਹੁੰਦੀਆਂ ਜੀ, ਹਰ ਸ਼- ਸ਼ਨੀਵਾਰ ਸੰਡੇ ਨੂੰ ਭੰਡਾਰਾ ਹੁੰਦਾ ਜੀ।
ਹਰ ਸ਼ਨੀਵਾਰ ਤੇ ਐਤਵਾਰ?
ਐਤਵਾਰ, ਹਾਂਜੀ।
ਅੱਛਾ ਜੀ।
ਭੰਡਾਰਾ ਹੁੰਦਾ, ਦੁਨੀਆ ਦੂਰ ਦੂਰ ਤੇ ਆਉਂਦੀ ਜੀ।
ਕਿੱਥੋਂ ਕਿੱਥੋਂ ਆਉਂਦੇ ਨੇ ਜੀ ਲੋਕ ਇੱਥੇ ਮੱਥਾ?
ਲੋਕ ਤਾਂ ਜਲੰਧਰ, ਬਠਿੰਡੇ, ਅੰਮ੍ਰਿਤਸਰ ਤੇ ਆ ਰਹੇ, ਸ਼ਨੀਵਾਰ ਐਤਵਾਰ ਦੋ ਦਿਨ।
ਅੱਛਾ ਜੀ।
ਹਾਂ ਜੀ, ਲੰਗਰ ਲੋਕ ਕਰਾ ਰਹੇ ਜੀ, ਲੋਕਾਂ ਦੀ ਸੁੱਖਾਂ ਪੂਰੀਆਂ ਹੋ ਰਹੀਆਂ।
ਕਿਸ ਤਰ੍ਹਾਂ ਦੀਆਂ ਸੁੱਖਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ ਜਾਂ ਇੱਕ?
ਪੂਰੀਆਂ ਹੁੰਦੀਆਂ, ਜਿਸ ਤਰ੍ਹਾਂ ਦੀ ਬੰਦੇ ਦਾ ਕੋਈ ਕ- ਕੰਮ ਅੜਿਆ ਵਾ, ਕੋਈ ਕੋਈ ਨਿਆਣਾ ਅੰਦਰ ਬੈਠਿਆ, ਕੋਈ ਕੈਨੇਡਾ ਅਮਰੀਕਾ ਪੜ੍ਹਨ ਗਿਆ ਵਾ।
ਅੱਛਾ ਜੀ।
ਕੋ- ਕੋਈ ਉੱਥੇ ਤੰਗ ਹੋ ਰਿਹਾ, ਉਨਕੇ ਮਾਂ ਬਾਪ ਇੱਥੇ ਸੁੱਖਾਂ ਸੁੱਖਦੇ।
ਅੱਛਾ ਜੀ।
ਉਨਕੀ ਸੁੱਖਾਂ ਪੂਰੀਆਂ ਹੁੰਦੀਆਂ।
ਸੁੱਖ ਦੇ ਵਿੱਚ ਉਰੇ ਕੀ ਪ੍ਰਸ਼ਾਦ ਕੀ ਚੜਦਾ ਜੀ ਉਰੇ?
ਚੜ੍ਹਦਾ ਜੀ ਇੱਥੇ ਗੁਲਗੁਲੇ ਆ ਜੀ, ਦਾਰੂ ਆ।
ਸ਼ਰਾਬ ਚੜਦੀ ਉਰੇ?
ਹਾਂਜੀ, ਬਾਕੀ ਲੱਡੂ ਆ ਜੀ, ਤੇਲ ਸਰੋਂ ਦਾ।
ਅੱਛਾ ਜੀ।
ਪਤਾਸੇ।
ਇਹ ਚੜਦੀਆਂ ਨੇ?
ਹਾਂਜੀ।
ਅੱਛਾ, ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸੁੱਖਾ ਉਰੇ ਆਓ ਤਾਂ ਉਹ ਪੂਰੀ ਹੋਊਗੀ ਹੋਊਗੀ।
ਪੂਰੀ ਹੋਊਗੀ ਜੀ ਪੂਰੀ, ਜੋ ਵੀ ਤੁਹਾਡੀ ਆਤਮਾ ਵਾ ਕੋਈ ਭੀੜ ਪੈਂਦੀ ਨਾ, ਇਹਨੂੰ ਤੁਸੀਂ ਘਰ ਬੈਠ ਕੇ ਯਾਦ ਕਰ ਲਓ ਜੀ।
ਅੱਛਾ ਜੀ।
ਬਸ।
ਘਰ ਬੈਠ ਕੇ ਬਟੁਕ ਭੈਰੋਨਾਥ ਦਾ ਨਾਮ।
ਹਾਂ, ਭੈਰੋਂ ਜੀ, ਸਮਾਂ ਹੀ ਕਹਿ ਦੋ ਤੁਸੀਂ।
ਅੱਛਾ ਜੀ।
ਵੀ ਸਿਸਮਾ ਭੈਰੋਂ ਬਾਬੇ ਦੇ ਮੰਦਰ, ਹਾਂ।
ਅੱਛਾ ਜੀ।
ਵੀ ਸਾਡੀ ਮਨੋਕਾਮਨਾ ਪੂਰੀ ਹੋਣੀ ਚਾਹੀਦੀ ਜੀ।
ਹਾਂਜੀ।
ਜਿੱਦਣ ਮਨੋਕਾਮਨਾ ਪੂਰੀ ਹੋ ਗਈ ਤਾਂ ਤੁਸੀਂ ਸੁੱਖੋਗੇ ਨਾ।
ਹਾਂਜੀ।
ਦਾਰੂ ਸੁੱਖੋਗੇ, ਲੱਡੂ ਸੁੱਖੋਗੇ, ਤੇਲ ਸੁੱਖੋਗੇ।
ਹਾਂਜੀ।
ਉਹ ਚੜਾਉਣਾ ਜੀ ਆਪਣਾ, ਜਦ ਥੋੜਾ ਮੁੰਡਾ ਵੀ ਨਿਆਣਾ ਕੁੜੀਆਂ ਜਿੱਥੇ ਵੀ ਪੜ੍ਹਾਈ ਚੱਲ ਜਾਂਦੇ, ਉਹ ਪੂਰੀਆਂ ਹੁੰਦੀਆਂ ਜੀ।
ਹਾਂਜੀ। ਅੱਛਾ ਵੀ ਉਹ ਸੁੱਖ ਲਓ ਕਿਸੇ ਵੀ ਤਰ੍ਹਾਂ ਦੀ, ਕਿਸੇ ਤੇ ਕੋਈ ਕੇਸ ਆ ਜਾਂ ਕੋਈ ਹੋਰ ਆ।
ਇਹ ਚੱਲਦਾ ਕੋਈ ਕਿਹਦਾ ਮੁੰਡਾ ਜੇਲ੍ਹ ਬੈਠਿਆ, ਕੁਛ ਵੀ ਹੈ ਜੀ।
ਅੱਛਾ ਜੀ।
ਬਸ।
ਜੇਲ੍ਹ ਵਾਲਿਆਂ ਵਾਸਤੇ ਤਾਂ ਮੈਂ ਬਾਬਾ ਜੀ ਕਿਵੇਂ ਕਿਸੇ ਸੁਣਿਆ ਵੀ ਕਿਵੇਂ ਕੇਸ ਕਚਹਿਰੀ ਕੋਰਟ ਕਚਹਿਰੀ ਵਾਲਾ ਕੰਮ ਹੁੰਦਾ, ਵੀ ਬਾਬਾ ਭੈਰੋਨਾਥ ਆ ਕਿਹੜਾ ਕਿਵੇਂ ਕਾਸ਼ੀ ਦਾ ਕੋਤਵਾਲ ਕਹਿ ਦਿੰਦੇ ਨੇ ਕਿ।
ਹਾਂਜੀ, ਉਹੀ ਹੈ ਜੀ ਇਹ।
ਉਹੀ ਨੇ ਨਾ ਇਹ ਵੀ ਇਹ ਬਹੁਤ ਵਰ ਦਿੰਦੇ ਨੇ ਮਤਲਬ।
ਹਾਂਜੀ, ਬੰਦਾ ਹਾਜ਼ਰ ਹੁੰਦਾ ਚੌਵੀ ਘੰਟੇ ਆ।
ਅੱਛਾ ਜੀ।
ਜਿੱਥੇ ਮਰਜ਼ੀ ਤੁਸੀਂ ਘਰ ਬੈਠ ਕੇ ਵੀ ਯਾਦ ਕਰ ਲਓ, ਤੁਹਾਡੀ ਮਨੋਕਾਮਨਾ ਪੂਰੀ ਹੋਊਗੀ ਜੀ।
ਉਰੇ ਕਿਵੇਂ ਅ, ਹਾਂ, ਪਰ ਤੁਸੀਂ ਮਾਤਾ ਦੁਰਗਾ ਦਾ ਹੋ ਗਿਆ ਨਾਲ, ਦੁਰਗਾ ਜਾਂ ਕਾਲੀ ਮਾਤਾ ਦੇ ਨਾਲ ਹੁੰਦੀ ਹੁੰਦੀ ਹੈ ਨਾ?
ਹਾਂਜੀ ਹਾਂਜੀ।
ਤੇ ਉਰੇ ਸ਼ਨੀਵਾਰ ਤੇ ਐਤਵਾਰ ਪਿੱਛੇ ਇੱਕ ਅ, ਗੋਬਿੰਦੇ ਦੇ ਘਰ ਵਾਲੀ ਵੀ ਆਈ ਸੀ, ਉਹ ਵੀ ਉਰੇ ਆਈ ਸੀ ਜੀ?
ਆਲੀ ਆਲੀ ਜੀ, ਆਲੀ।
ਬੰਬੇ ਤੋਂ ਐਕਟਰ ਨੇ।
ਹਾਂਜੀ ਹਾਂਜੀ।
ਉਹ ਵੀ ਕਹਿੰਦੇ ਉਰੇ ਆਉਂਦੇ ਰਹਿੰਦੇ ਨੇ।
ਹਾਂਜੀ।
ਅੱਛਾ, ਬੜੀ ਦੂਰੋਂ ਦੂਰੋਂ ਆਉਂਦੇ ਨੇ ਬੰਬੇ ਤੋਂ ਲੈ ਕੇ ਉਰੇ ਤੱਕ।
ਹਾਂ, ਦਿੱ- ਦਿੱਲੀ ਤੱਕ ਦੁਨੀਆ ਆਉਂਦੀ ਜੀ, ਹਿਮਾ- ਹਿਮਾਚਲ, ਹਰਿਆਣਾ, ਪੰਜਾਬ ਸਾਰੇ ਆ ਰਹੇ।
ਅੱਛਾ ਜੀ। ਚਮਤਕਾਰ ਨੂੰ ਨਮਸਕਾਰ ਆ, ਜੇ ਕੁਝ ਹੈਗਾ ਤਾਂ ਹੀ ਆਉਂਦੇ ਨੇ।
ਹਾਂਜੀ।
ਹੈ ਨਾ ਜੀ?
ਹਾਂਜੀ।
ਇਹ ਕਹਿੰਦੇ- ਇਹ ਇਹ ਉਰੇ ਆਪ ਹੀ ਪ੍ਰਗਟ ਹੋਈ ਐ ਸੀ ਕਿਵੇਂ ਕਹਿ ਰਹੇ ਕਹਿ ਰਹੇ?
ਅੱਜ ਕੀ ਨਹੀਂ ਜੀ, ਮੰਦਿਰ ਚੁੰਨੇ ਚ ਬਣਿਆ ਵਾ ਜੀ।
ਹਾਂ, ਮੈਂ ਉਹੀ ਕਹਿ ਰਿਹਾ ਵੀ ਉਰੇ ਪ੍ਰਗਟ ਹੋਇਆ ਸੀ।
ਆਹ ਲੈਂਟਰ ਵੀ ਬਾਅਦ ਮਾ ਪਿਆ ਜੀ ਬਾਹਰ।
ਅੱਛਾ ਜੀ।
ਹਾਂ।
ਕਿਹੜੇ ਸਾਲ ਦਾ ਬਣਿਆ ਮੰਦਿਰ ਇਹ ਜੀ ਇਹ?
ਮੰਦਿਰ ਦਾ ਕੋਈ ਪਤਾ ਨਹੀਂ, ਸਾਡੇ ਬਾਬੇ ਦਾਦੇ ਸਮਾਧੀਆਂ 'ਚ ਬੈਠੇ ਸੀ, ਉਹ ਸਮਾਧੀ ਨਹੀਂ ਬਣੀ ਬਾਹਰ?
ਹਾਂ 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 ਹਾਂ।
ਉਹ ਸਾਡੇ ਬਾਬੇ ਦਾਦੇ, ਚਾਚੇ ਤਾਏ ਪਰਿਵਾਰ।
ਫਿਰ ਤਾਂ ਪੰਜ ਸੱਤ ਸੌ ਸਾਲ ਹੋ ਗਏ ਹੋਣੇ ਇਹਨੂੰ, ਬਹੁਤ ਪੁਰਾਣਾ ਹੋ ਗਿਆ।
ਹਜ਼ਾਰਾਂ ਸਾਲ ਪੁਰਾਣਾ ਜੀ।
ਹਜ਼ਾਰਾਂ ਸਾਲ ਪੁਰਾਣਾ ਮੰਦਿਰ ਆ ਫਿਰ ਤਾਂ, ਤੇ ਇਹ ਕਿਹੜਾ ਉੱਪਰ ਬਾਹਰ ਬਾਬੇ ਭੈਰੋਂ ਦੀ ਬਣਾਈ, ਉਹ ਬਾਅਦ ਚ ਬਣਾਈ ਮੂਰਤੀ?
ਹਾਂ ਜੀ ਹਾਂ। ਇਹ ਤਾਂ ਹੁਣ ਬਣੀ ਚਾਰ ਕੁ ਸਾਲ ਪਹਿਲਾਂ ਮੂਰ- ਮੂਰਤੀ।
ਦਾਰੂ ਅਹ, ਦਿਖਾਇਓ ਮਾੜਾ, ਦੇਸੀ ਚੜਦੀ ਹੈ ਜੀ ਬਾਬਾ ਜੀ ਦਾਰੂ ਉਰੇ?
ਦਾਰੂ ਤਾਂ ਜੀ ਜਿਹੜੀ ਬੰਦੇ ਦੀ ਮਨੋਕਾਮਨਾ ਸੁੱਖ ਹੋਣੀ ਹੁੰਦੀ।
ਉਹ ਅੰਗਰੇਜ਼ੀ ਵੀ ਲੈ ਕੇ ਆਉਂਦੇ ਦੇਸੀ?
ਹਾਂ ਜੀ, ਅੰਗਰੇਜ਼ੀ। ਆਹ ਦੇਖੋ, ਪੇਟੀ ਪੇਟੀਆਂ ਪਈਆਂ।
ਆਹ ਦੇਖੋ, ਐ ਲੋਕ ਪੇਟੀਆਂ ਦੇ ਪੇਟੀਆਂ ਉਰੇ ਸ਼ਰਾਬ ਚੜ੍ਹ ਕੇ ਜਾਂਦੇ ਨੇ। ਜਿਹਦੀ ਸੁੱਖਣਾ ਪੂਰੀ ਹੁੰਦੀ ਆ, ਘਰੇ ਬੈਠੇ ਤੁਸੀਂ ਸੁੱਖ ਸੁੱਖ ਲਓ, ਜਦੋਂ ਸੁੱਖ ਪੂਰੀ ਹੋਗੀ ਫਿਰ ਦੇਣ ਸੁੱਖ ਜ਼ਰੂਰ ਆਉਣਾ, ਨਹੀਂ ਤਾਂ ਫਿਰ ਬਾਬਾ ਲੈ ਵੀ ਲੈਂਦਾ ਆਪ। ਕਿਉਂ ਜੀ?
ਹਾਂਜੀ।
ਇਹ ਉਰੇ ਹੈਗੀ ਹੈ ਗੱਲਬਾਤ। ਤਾਂ ਬਾਬਾ ਜੀ ਧੰਨਵਾਦ ਬਹੁਤ ਬਹੁਤ ਗੱਲਬਾਤ ਕਰਨ ਵਾਸਤੇ। ਕਿਹੜੀ ਤਰ੍ਹਾਂ ਦੇ ਉਰੇ ਪ੍ਰਸ਼ਾਦ ਚੜ੍ਹਦੇ ਨੇ ਬਾਬਾ ਜੀ ਨੇ ਦੱਸਿਆ, ਤੇ ਐਡਰੈਸ ਦੱਸ ਦੋਗੇ ਮਾੜਾ ਜਿਹਾ ਕਿੱਥੇ ਆ ਉਰੇ ਇਹ ਆਪਣਾ ਸਹੀ ਸਾਰਾ?
ਇਹ ਲ- ਲੱਡੂ ਆ ਜੀ, ਪਤਾਸੇ, ਗੁਲਗੁਲੇ ਤੇ ਇਲਾਇਚੀ ਦਾਣਾ।
ਨਹੀਂ, ਇਹ ਮੰਦਿਰ ਦਾ ਐਡਰੈਸ?
ਆ ਸਿਸਮਾ ਭੈਰੋਂ ਮੰਦਿਰ।
ਸ਼ਿਸ਼ਮਾ ਭੈਰੋ ਮੰਦਿਰ ਕਿੱਥੇ? ਸ਼ਿਸ਼ਮਾ ਭੈਰੋ ਮੰਦਿਰ, ਸ਼ਿਸ਼ਮਾ ਡੈਮ ਕਹਿੰਦੇ ਨੇ ਇਹਨੂੰ।
ਆਹ ਡੈਮ ਜੀ ਰੱਖ ਲਓ ਇੱਕ ਬੱਦੀ ਬੱਦੀ ਰੋਡ ਰੱਖ।
ਬੱਦੀ ਰੋਡ ਆ, ਨਾਲਾਗੜ੍ਹ ਬੱਦੀ ਰੋਡ ਦੇ ਉੱਪਰ ਪੈਂਦਾ ਇਹ ਸ਼ਿਸ਼ਵਾ ਡੈਮ ਤੇ ਬਾਬਾ ਭੈਰੋਨਾਥ ਦਾ ਮੰਦਿਰ ਆ। ਲੋਕੇਸ਼ਨ ਲਾਉਂਗੇ, ਅਸੀਂ ਵੀ ਲੋਕੇਸ਼ਨ ਲਾ ਕੇ ਆਏ ਆ ਤਾਂ ਮਿਲ ਜੂਗੀ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।